ਮਾਂ ਜਿੰਨਾ ਤਾਕਤਵਰ ਕੋਈ ਨਹੀਂ, ਤੁਸੀਂ ਇਹ ਗੱਲ ਸੁਣੀ ਹੋਊਗੀ। ਤੇ ਕਈ ਵਾਰ ਆਪਾਂ ਕਹਿੰਦੇ ਆ ਬਾਪ ਬਾਪ ਬਹੁਤ ਤਕੜੀ ਚੀਜ਼ ਆ। ਇਹ ਦੋਨੇ ਚੀਜ਼ਾਂ ਆਪਾਂ ਇੱਕ ਬੰਦੇ ਤੇ ਔਰਤ ਚੋਂ ਚੁਣਦੇ ਆ। ਸਮਝ ਗਏ? ਇੱਥੋਂ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ ਕਿ ਇੱਕ ਬੰਦੇ ਤੇ ਇੱਕ ਔਰਤ ਦੇ ਵਿੱਚ ਤਾਕਤ ਨਹੀਂ ਹੁੰਦੀ। ਜਿਵੇਂ ਇੱਕ ਮਾਂ ਮਾਂ ਬਣ ਕੇ ਬਹੁਤ ਤਾਕਤਵਰ ਹੋ ਜਾਂਦੀ ਆ, ਇੱਕ ਪਿਓ ਪਿਓ ਬਣ ਕੇ ਬਹੁਤ ਤਾਕਤਵਰ ਹੋ ਜਾਂਦਾ, ਤਾਂ ਉਸ ਤੋਂ ਬਾਅਦ ਆਪਾਂ ਭੈਣ ਭਾਈ ਵੀ ਆ, ਫਿਰ ਆਪਾਂ ਹਸਬੈਂਡ ਵਾਈਫ ਵੀ ਆ, ਫਿਰ ਦੋਸਤ ਮਿੱਤਰ ਵੀ ਆ। ਕਿੰਨੀਆਂ ਪਰਸਨੈਲਿਟੀਆਂ ਨੇ ਆਪਣੇ ਕੋਲ, ਹੈਗੇ ਤਾਂ ਸੇਮ ਹੀ ਆ, ਪਰ ਐਂ ਕਿਉਂ ਕਹਿੰਦੇ ਕਿ ਮਾਂ 'ਚ ਬਹੁਤ ਤਾਕਤ ਹੁੰਦੀ ਆ, ਹਾਲਾਂਕਿ ਉਹ ਔਰਤ ਦੇ ਵਿੱਚ ਉਹ ਹੋਰ ਵੀ ਬਹੁਤ ਕੁਝ ਕਰਦੀ ਆ। ਜਿਹੜੀ ਮਾਂ ਦੀ ਬੱਚੇ ਪ੍ਰਤੀ ਸੋਚ ਆ, ਉਹ ਤਾਕਤਵਰ ਆ। ਇਸ ਕਰਕੇ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਪਰਫੈਕਟ ਇਨਸਾਨ ਬਣਨਾ, ਤਾਂ ਉਹ ਸੋਚ ਤੁਸੀਂ ਹਰ ਇੱਕ ਸਮਾਜ ਦੇ ਮੈਂਬਰ ਨਾਲ, ਆਪਣੇ ਜੋ ਕੰਮ ਕਰਦੇ ਨੇ ਤੁਹਾਡੇ ਉਹਨਾਂ ਨਾਲ, ਜਾਂ ਤੁਹਾਡੇ ਬੌਸ ਨਾਲ, ਜਾਂ ਤੁਹਾਡੇ ਭੈਣ ਭਰਾ ਨਾਲ, ਜਾਂ ਘਰ ਵਾਲਾ ਘਰ ਵਾਲੀ ਨਾਲ, ਆਪਣੇ ਬੱਚਿਆਂ ਨਾਲ, ਜਦੋਂ ਸਾਰੇ ਰਿਸ਼ਤੇ ਐਦਾਂ ਦੇ ਸਟਰੋਂਗ ਹੋ ਗਏ, ਮਤਲਬ ਇੱਕ ਚੰਗਾ ਇਨਸਾਨ ਬਣਨ ਲਈ ਦੁਨੀਆ ਦੇ ਵਿੱਚ ਜਿਹੜੇ ਬਹੁਤ ਪੱਖ ਨੇ ਉਹਨਾਂ ਦੇ ਵਿੱਚ ਖਰੇ ਉਤਰਨਾ ਪੈਂਦਾ, ਨਾ ਹੀ ਸਿਰਫ ਇੱਕ ਦੇ ਵਿੱਚ। ਫਿਰ ਇੱਕ ਇਨਸਾਨ ਨੂੰ ਲੋਕ ਕਹਿੰਦੇ ਨੇ ਕਿ ਯਾਰ ਉਹ ਇਨਸਾਨ ਪਰਫੈਕਟ ਆ ਜਾਂ ਹਰ ਇੱਕ ਕੰਮ ਨੂੰ ਇਹ ਮੈਨੇਜ ਕਰਦਾ।